ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਚਾਨੀਆ ਦੇ ਰਹਿਣ ਵਾਲੇ ਮਾਪਿਆਂ ਦੇ ਇਕਲੌਤੇ ਪੱਚੀ ਸਾਲਾ ਪੁੱਤਰ ਡਾਕਟਰ ਅਮੋਲਦੀਪ ਸਿੰਘ ਦੀ ਬਠਿੰਡਾ ਵਿਖੇ ਐਕਸੀਡੈਂਟ ਵਿੱਚ ਹੋਈ ਮੌਤ। ਮ੍ਰਿਤਕ doctor Amoldeep Singh A D G P Punjab police Gurvinder Singh ਦਾ ਭਾਂਜਾ ਸੀ। ਪਿੰਡ ਵਿੱਚ ਗਮਗੀਨ ਮਾਹੌਲ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਏਡੀਜੀਪੀ ਮਾਮੇ ਅਤੇ ਦੋਸਤ ਨੇ ਦੱਸਿਆ ਕਿ ਅਮੋਲਦੀਪ ਸਿੰਘ ਬਹੁਤ ਹੀ ਮਿਲਣਸਾਰ ਅਤੇ ਹੋਣਹਾਰ ਬੱਚਾ ਸੀ। ਅੱਠ ਸਾਲ ਦੀ ਡਾਕਟਰੀ ਦੀ ਪੜ੍ਹਾਈ ਤੋਂ ਬਾਅਦ ਕੁਝ ਹੀ ਦਿਨਾਂ 'ਚ ਲੋਕ ਸੇਵਾ ਲਈ ਡਾਕਟਰੀ ਲਾਈਨ ਵਿੱਚ ਉਤਰਨਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਮੰਦਭਾਗਾ ਭਾਣਾ ਵਾਪਰ ਗਿਆ ਅਤੇ ਇਹ ਚਾਰ ਦੋਸਤ ਇੱਕ ਕਾਰ ਦੇ ਵਿੱਚ ਸਵਾਰ ਸਨ ਤੇ ਬਠਿੰਡਾ ਮਾਲ ਰੋਡ ਤੇ ਰੋਡ ਸੜਕ ਵਿੱਚ ਬਣੇ ਡਿਵਾਈਡਰ ਨਾਲ ਗੱਡੀ ਟਕਰਾ ਗਈ ਅਤੇ ਇਹ ਹਾਦਸਾ ਵਿੱਚ ਅਮੋਲਦੀਪ ਸਿੰਘ ਦੀ ਸਮੇਤ ਇੱਕ ਦੂਸਰੇ ਦੋਸਤ ਦੀ ਮੌਤ ਹੋ ਗਈ। ਦੋ ਦੋਸਤ ਜ਼ਖਮੀ ਹੋ ਗਏ। ਬਾਕੀ ਜੋ ਪ੍ਰਮਾਤਮਾ ਨੂੰ ਮਨਜ਼ੂਰ, ਪਰ ਇਹ ਦੁੱਖ ਕਦੇ ਨਾ ਭੁੱਲਣ ਵਾਲਾ ਹੈ। ਉੱਥੇ ਮਾਮੇ ਏਡੀਜੀਪੀ ਗੁਰਵਿੰਦਰ ਸਿੰਘ ਢਿੱਲੋਂ ਨੇ ਬਠਿੰਡਾ ਨਗਰ ਨਿਗਮ ਨੂੰ ਅਪੀਲ ਕੀਤੀ ਕਿ ਮਾਲ ਰੋਡ ਤੇ ਮੌਜੂਦ ਉਸ ਡਿਵਾਈਡਰ ਨੂੰ ਠੀਕ ਕਰਵਾਇਆ ਜਾਵੇ ਤਾਂ ਕਿ ਅੱਗੇ ਸਮੇਂ ਵਿੱਚ ਕੋਈ ਐਸੀ ਦੁਖਦਾਈ ਹਾਦਸਾ ਨਾ ਵਾਪਰੇ, ਕਿਉਂਕਿ ਉਸ ਜਗ੍ਹਾ ਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਹਨ।
ਜੀ, ਤੁਸੀਂ ਸਾਰੇ ਮੀਡੀਆ ਦੇ ਵੀਰ, ਛੋਟੇ ਵੀਰ ਭਰਾ ਆਏ ਹੋ, ਦੁੱਖ 'ਚ ਸ਼ਰੀਕ ਹੋਏ ਹੋ, ਤੁਹਾਡਾ ਵੀ ਧੰਨਵਾਦ। ਦੇਖੋ, ਮੈਂ ਮੌਕਾ ਜਾ ਕੇ ਦੇਖਿਆ, ਮੈਂ ਮੋਰਚਰੀ 'ਚ ਗਿਆ। ਦੋਨੇ ਡਾਕਟਰਸ, ਜਿਨ੍ਹਾਂ 'ਚ ਮੇਰਾ ਭਾਣਜਾ ਆ, ਜਿਹੜਾ ਕਿ ਆਪਣੀ ਮੈਡੀਕਲ ਦੀ ਪੜ੍ਹਾਈ ਕੰਪਲੀਟ ਕਰਕੇ ਵਾਪਸ ਆਉਣ ਵਾਲਾ ਸੀ, ਦੋਨਾਂ ਦੀ ਮੌਕੇ 'ਤੇ ਡੈਥ ਹੋਈ ਹੈ। ਕਾਰ ਹੋਂਡਾ ਸਿਟੀ ਇਹ ਮੇਰੇ ਭਾਣਜੇ ਦੀ ਸੀਗੀ, ਲੇਕਿਨ ਇਹ ਪਿੱਛੇ ਬੈਠਾ ਸੀ ਰਾਈਟ ਸਾਈਡ 'ਤੇ। ਦੂਸਰਾ ਲੜਕਾ ਜਿਹਦੀ ਡੈਥ ਹੋਈ ਆ, ਉਹ ਵੀ ਪਿੱਛੇ ਬੈਠਾ ਸੀ। ਇਹਨਾਂ ਦੇ ਦੋ ਜੂਨੀਅਰ ਕਲੀਗ ਕਾਰ ਨੂੰ ਚਲਾ ਰਹੇ ਸੀ, ਇੱਕ ਜਿਹੜਾ ਇੱਕ ਸਾਹਮਣੇ ਬੈਠਾ ਸੀ, ਇੱਕ ਚਲਾ ਰਿਹਾ ਸੀ। ਬਾਕੀ ਤੇ ਤਫਤੀਸ਼ 'ਚ ਦੇਖ ਲੈਣਗੇ ਕੀ ਹੋਇਆ। ਮੈਂ ਜ਼ਿਆਦਾ ਬਿਆਨ ਨਹੀਂ ਕਰਨਾ ਚਾਹੂੰਗਾ ਫॉर the timing. ਮੈਂ ਆਪ ਏਡੀਜੀ ਲਾਅ ਐਂਡ ਆਰਡਰ ਹੈ, ਮੇਰੇ ਕਮੈਂਟ ਕਿਸੇ ਤੇ ਕੋਈ ਅਸਰ ਨਾ ਕਰਨ। ਪਰ ਜ- ਮੈਂ ਜੋ ਦੇਖਿਆ, ਬਹੁਤ ਦੁੱਖ ਸੀ। ਮੈਂ ਜਿਹੜੇ ਦੂਸਰਾ ਲੜਕਾ ਲੁਧਿਆਣੇ ਤੋਂ ਦੀ ਜਿਨ੍ਹਾਂ ਦੀ ਡੈਥ ਹੋਈ ਆ, ਉਹਦੇ ਫਾਦਰ ਸਾਹਿਬ ਨੂੰ ਵੀ ਮਿਲਿਆ। ਬਹੁਤ ਹੀ ਮੰਦਭਾਗੀ ਘਟਨਾ ਆ। ਕੋਈ ਸ਼ਬਦ ਅਲਫਾਜ਼ ਨਹੀਂ ਹੈਗੇ ਜਿਨ੍ਹਾਂ ਨਾਲ ਇਸ ਗੱਲ ਨੂੰ ਦੱਸਿਆ ਜਾ ਸਕਦਾ, ਕਿਹਾ ਜਾ ਸਕਦਾ, ਵਿਆਖਿਆ ਕੀਤੀ ਜਾ ਸਕਦੀ ਹੈ ਕਿ ਕੀ ਹੋਇਆ। ਬਟ ਇਹ ਪੱਕੀ ਗੱਲ ਹੈ ਕਿ ਸਵਾ ਕੁ ਗਿਆਰਾਂ ਵਜੇ ਦਾ ਟਾਈਮ ਸੀ, ਚਾਰੋਂ ਜਾਣੇ ਗੱਡੀ ਦੇ ਵਿੱਚ ਸੀਗੇ ਔਰ ਮਾਲ ਰੋਡ ਦੇ ਉੱਪਰ ਸੈਂਟਰਲ ਰੇਲਿੰਗ ਦੇ ਨਾਲ ਗੱਡੀ ਟਕਰਾਈ ਹੈ। ਮੈਂ ਮੌਕਾ ਦੇਖਿਆ, ਮੌਕੇ ਤੇ ਦੇਖਿਆ ਜਿਹੜੀ ਉਹ ਮੈਂ ਰਿਕੁਐਸਟ ਵੀ ਕਰੂੰਗਾ ਕਾਰਪੋਰੇਸ਼ਨ ਬਠਿੰਡਾ ਨੂੰ ਕਿ ਪਲੀਜ਼ ਉਸ ਸੈਂਟਰਲ ਰੇਲਿੰਗ ਦੇ ਜਿਹੜਾ ਇੰਜੀਨੀਅਰਿੰਗ ਡਿਫੈਕਟ ਆ, ਉਹਨੂੰ ਇੱਕ ਵਾਰੀ ਗੌਰਿਆ ਜਾਏ ਔਰ ਰਿਮੂਵ ਕੀਤਾ ਜਾਏ, ਕਿਉਂਕਿ ਮੇਰੀ ਪੁਲਿਸ ਟੀਮ ਜਿਹੜੀ ਉੱਥੇ ਖੜ੍ਹੀ ਸੀ, ਜਿਹੜੇ ਚਸ਼ਮਦੀਦ ਗਵਾਹ ਨੇ, ਜਿਨ੍ਹਾਂ ਨੇ ਸਾਰਾ ਕੁਛ ਦੇਖਿਆ, ਉਹ ਕਹਿੰਦੇ ਜੀ ਉਸ ਜਗ੍ਹਾ 'ਤੇ ਕਾਫੀ ਐਕਸੀਡੈਂਟ ਹੁੰਦੇ ਨੇ। ਮੈਂ ਤਾਂ ਇਹੀ ਬੇਨਤੀ ਕਰੂੰਗਾ ਬਠਿੰਡਾ ਕਾਰਪੋਰੇਸ਼ਨ ਨੂੰ ਵੀ ਇੱਕ ਵਾਰੀ ਉਹਨੂੰ ਇੰਜੀਨੀਅਰਿੰਗ ਦੇ ਤੌਰ 'ਤੇ ਵੀ ਦੇਖਿਆ ਜਾਏ, ਕਿਸੇ ਹੋਰ ਬੱਚਿਆਂ ਦੀ ਨੌਜਵਾਨ ਦਾ ਲੋਸ ਨਾ ਹੋਏ। ਬਾਕੀ ਪਰਿਵਾਰ ਤੁਸੀਂ ਮਿਲੇ ਹੋ, ਤੁਸੀਂ ਦੇਖਿਆ ਮੇਰੀ ਭੈਣ ਛੋਟੀ ਮੇਰੇ ਤੋਂ, ਇਹ ਬੱਚਾ ਮੇਰੇ ਨਾਲ ਬਹੁਤ ਪਿਆਰ ਸੀਗਾ, ਮੇਰੇ ਨਾਲ ਹਰ ਇੱਕ ਤਰ੍ਹਾਂ ਦੀ ਆਪਣੀ ਉਸ ਦੀ ਵੇਵਲੈਂਥ 'ਤੇ ਮੇਰੀ ਵੇਵਲੈਂਥ 'ਤੇ ਜਾ ਕੇ ਵੀ ਗੱਲ ਕਰ ਲੈਂਦਾ ਸੀ। ਸਿਆਣਾ ਸੀ, ਹਸਮੁਖ ਸੀਗਾ ਔਰ ਸੈਂਸ ਆਫ ਹਿਊਮਰ ਬਹੁਤ ਸੀਗਾ। ਔਰ ਪਰਮਾਤਮਾ ਦੀ ਕੀ ਖੇਡ ਆ ਇਹ ਵਾਹਿਗੁਰੂ ਹੀ ਦੱਸ ਸਕਦਾ।
ਸਰ ਸਰ ਦੇਖਿਆ ਜਾਵੇ ਤਾਂ ਇਸ ਮੰਦਭਾਗੀ ਘਟਨਾ ਤੋਂ ਪਹਿਲਾਂ ਅਗਰ ਉਹ ਹੁਣ ਸਾਡੇ ਵਿੱਚ ਹੁੰਦੇ ਤਾਂ ਕਿੰਨੇ ਸਮੇਂ ਬਾਅਦ ਉਹਨਾਂ ਨੇ ਪਬਲਿਕ ਸਰਵਿਸ 'ਤੇ ਆ ਜਾਣਾ ਸੀ, ਕਿੰਨੀ ਦੇਰ ਬਾਅਦ ਉਹਨਾਂ ਨੇ ਪਬਲਿਕ ਦੇ ਵਾਸਤੇ ਸੇਵਾ ਕਰਨੀ ਸੀ?
ਦੇਖੋ, ਅਸੀਂ ਆਪਾਂ ਸਾਰੇ ਜਾਣਦੇ ਹਾਂ ਕਿ ਜਿਹਨੇ ਮੈਡੀਕਲ ਦੀ ਪੜ੍ਹਾਈ ਪੜ੍ਹਾਈ ਕਰਨੀ ਹੈ, ਦਾਖਲਾ ਮੈਡੀਕਲ ਕਾਲਜ ਲੈਣਾ ਆ, ਉਹ ਆਪਣੀ ਇੱਕ ਸੁਰਤ ਹੋ ਕੇ ਅਤੇ ਨੌਵੀਂ ਦਸਵੀਂ ਤੋਂ ਪੜ੍ਹਾਈ ਸ਼ੁਰੂ ਕਰਦਾ ਹੈ। ਫਿਰ ਸਾਢੇ ਚਾਰ ਪੰਜ ਸਾਲ ਮੈਡੀਕਲ ਕਾਲਜ ਦੇ ਨੇ, ਇਹ ਜਿਹੜੇ ਸੱਤ ਅੱਠ ਸਾਲ ਦੇ ਨੇ, ਇਹਦੇ ਲਈ ਇੱਕ ਵਾਰੀ ਫਕੀਰੀ ਵਾਂਗੂ ਪੜ੍ਹਨਾ ਪੈਂਦਾ ਆ। ਹੁਣ ਉਹਨਾਂ ਦੇ ਕੁਲੀਗ ਆਏ ਨੇ ਨਾਲ, ਪੱਚੀ ਦੇ ਕਰੀਬ ਜਿਹੜੇ ਉਹਦੇ ਕੁਲੀਗ ਨੇ ਆਦੇਸ਼ ਮੈਡੀਕਲ ਕਾਲਜ ਦੇ, ਜਿਹੜੇ ਸੀਨੀਅਰ ਵੀ ਨੇ। ਮੈਂ ਨਾਲ ਦੇਖ ਕੇ ਮਹਿਸੂਸ ਕਰ ਰਿਹਾ ਸੀਗਾ ਕਿ ਮੈਂ ਇਹਨਾਂ 'ਚੋਂ ਉਹਨਾਂ ਨੂੰ ਲੱਭ ਰਿਹਾ ਸੀ ਕਿ ਸ਼ਾਇਦ ਉਸ ਸਾਹਮਣੇ ਆ ਜਾਊਗਾ ਜਾਂ ਇਹ ਕਿਸੇ ਅੱਜ ਤੋਂ ਕੁਛ ਸਾਲ ਬਾਅਦ ਉਹਦੇ ਕਿਸੇ ਚੰਗੇ ਫੰਕਸ਼ਨ 'ਤੇ ਆਉਂਦੇ ਅਤੇ ਹੋਰ ਗੱਲ ਹੋਣੀ ਸੀ। ਪਰ ਇਹ ਆਏ ਨੇ, ਫਿਰ ਵੀ ਸਾਡੇ ਦੁੱਖ 'ਚ ਸਾਂਝਾ ਸ਼ਰੀਕ ਹੋਏ ਨੇ, ਉਹਨਾਂ ਨਾਲ ਪਿਆਰ ਸੀਗਾ ਅਤੇ ਆਏ ਨੇ ਔਰ ਮਿਲਾਪੜਾ ਸੀਗਾ, ਇੰਨਾ ਮੈਨੂੰ ਪਤਾ ਹੈ। ਔਰ ਆਸ ਉਮੀਦ ਕਰਦਾ ਕਿ ਇਹ ਲੜਕੇ ਬਿਲਕੁਲ ਜਿਵੇਂ ਤੁਸੀਂ ਪਹਿਲੋਂ ਕਿਹਾ ਹੈ ਕਿ ਇਹਨਾਂ ਨੂੰ ਇਹ ਵੀ ਚਾਹੀਦਾ ਹੈ ਕਿ ਇਹ ਵੀ ਦੇਖਣ ਕਿ ਜਿਹੜੇ ਮਾਂ ਪਿਓ ਮਾਤਾ ਪਿਤਾ ਇੰਨੀ ਮਿਹਨਤ ਕਰਦੇ ਨੇ, ਉਹਨਾਂ ਨੇ ਹੁਣੇ ਜਿਵੇਂ ਦੱਸ ਤੁਸੀਂ ਦੱਸਿਆ ਪੁੱਛਿਆ ਕਿ ਉਹਨੇ ਮੈਡੀਕਲ ਦੀ ਪੜ੍ਹਾਈ ਆਪਣੀ ਕੰਪਲੀਟ ਕਰ ਰਹੀ ਸੀ, ਅਗਲੇ ਹਫਤੇ ਉਹਨੇ ਵਾਪਸ ਆਉਣਾ ਸੀ ਔਰ ਹੁਣ ਇਹ ਅੱਠ ਸਾਲ ਦੀ ਫਕੀਰੀ ਦੀ ਮਿਹਨਤ ਉਹਨੇ ਪਬਲਿਕ ਸਰਵਿਸ 'ਤੇ ਲਗਾਉਣ ਦੀ ਕਰਨੀ ਸੀ। ਜਿਵੇਂ ਹੁਣੇ ਇਹਨਾਂ ਦੇ ਇੱਕ ਦੋ ਇੱਕ ਕੁਲੀਗ ਮਿਲੇ ਸੀ, ਕਹਿੰਦੇ ਮੈਂ ਪੀ ਸੀ ਐਮ ਐਸ ਕਰ ਰਿਹਾ। ਉਹ ਮੈਨੂੰ ਕਹਿੰਦਾ ਸੀ ਕਿ ਮਾਮਾ ਜੀ ਮੈਂ ਪੀ ਜੀ ਕਰਨੀ ਹੈ। ਮੈਂ ਕਈ ਵਾਰੀ ਹੁੰਦਾ ਪੁੱਛਦੇ, ਅੱਛਾ ਤੂੰ ਬਾਹਰ ਨਹੀਂ ਜਾਣਾ ਚਾਹੁੰਦਾ? ਕਹਿੰਦਾ ਨਹੀਂ ਜੀ ਬਿਲਕੁਲ, ਮੈਂ ਬਾਹਰ ਜਾਣ ਦੀ ਮੇਰੀ ਕੋਈ ਸੋਚ ਨਹੀਂ ਹੈ, ਨਾ ਨੀਅਤ ਹੈ, ਮੈਂ ਤਾਂ ਪੀ ਜੀ ਦੀ ਤਿਆਰੀ ਕਰਨੀ ਆ ਅਤੇ ਪੀ ਜੀ 'ਚ ਦਾਖਲਾ ਲੈਣਾ। ਤੋ ਮੈਂ ਉਹਨੂੰ ਕਹਿ ਰਿਹਾ ਸੀਗਾ ਕਿ ਤੁਸੀਂ ਠੀਕ ਹੈ ਪੜ੍ਹਾਈ ਕਰੋ ਔਰ ਪੀ ਜੀ ਦੀ ਤਿਆਰੀ ਕਰੋ ਔਰ ਕਰੋ। ਕਹਿੰਦਾ ਜੀ ਮੈਂ ਛੇ ਮਹੀਨੇ ਇਹਦੇ ਲਈ ਲਗਾਊਂਗਾ। ਇਸ ਚੀਜ਼ ਨੂੰ ਸ਼ੁਰੂ ਕਰ ਸਕੇ ਤਾਂ ਵਾਹਿਗੁਰੂ ਪਹਿਲੋਂ ਪਤਾ ਨਹੀਂ ਵਾਹਿਗੁਰੂ ਦੀ ਦਾਤ ਸੀ, ਉਹਨੇ ਹੀ ਦਿੱਤੀ ਸੀ, ਉਹ ਲੈ ਗਏ। ਇਸ ਗੱਲ ਦਾ ਕੋਈ ਜਵਾਬ ਨਹੀਂ ਹੈ। ਦੋਵੇਂ ਬੱਚੇ ਗਏ ਨੇ, ਬਹੁਤ ਦੁੱਖ ਆ।
ਮੈਂ ਫੇਰ ਧੰਨਵਾਦ ਕਰਦਾ ਤੁਹਾਡਾ ਵੀ, ਉਹ ਬਠਿੰਡਾ ਪੁਲਿਸ, ਬਠਿੰਡਾ ਸਿਵਲ ਸਰਜਨ, ਉਹਨਾਂ ਦੀ ਟੀਮ, ਉਹਨਾਂ ਨੇ ਬੜੀ ਕੋਆਪਰੇਸ਼ਨ ਦਿੱਤੀ। ਇੱਥੇ ਗੁ- ਗੁਰਦਾਸਪੁਰ ਪੁਲਿਸ ਨੇ ਵੀ ਬਹੁਤ ਕੋਆਪਰੇਟ ਕੀਤਾ। ਸ- ਮੇਰੇ ਪਰਿਵਾਰ ਦੇ, ਮੇਰੀ ਭੈਣ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਮੇਰੇ ਰਿਸ਼ਤੇਦਾਰ, ਦੋਸਤ, ਮਿੱਤਰ, ਇਹਦੇ ਕੁਲੀਗ ਆਏ ਨੇ ਬੱਚੇ ਦੇ ਜਾਣ ਵਾਲੇ ਦੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।
ਬਹੁਤ ਵਧੀਆ ਬੰਦਾ ਸੀਗਾ ਜੀ। ਮੇਰਾ ਇੱਕ ਸਾਲ ਜੂਨੀਅਰ ਸੀਗਾ ਉਹ, ਅਤੇ ਮੇਰਾ ਕਿਵੇਂ ਬਹਿਣੀ ਉੱਠਣੀ ਐਵੇਂ ਵਧੀਆ ਪਿਆਰ ਪੈ ਗਿਆ ਸੀਗਾ ਜੀ ਕਾਫੀ ਦੇਰ ਤੋਂ, ਮਤਲਬ ਦੋ ਤਿੰਨ ਸਾਲ ਹੋ ਗਏ ਸੀ ਇਕੱਠੇ ਸੀ। ਹਾਂਜੀ।
ਤੇ ਕਿਵੇਂ ਦਾ ਐਕਸੀਡੈਂਟ ਜਿਹੜਾ ਤੁਹਾਨੂੰ ਪਤਾ ਲੱਗਾ, ਕਿਵੇਂ ਇਹ ਸਾਰੀ ਘਟਨਾ ਵਾਪਰੀ?
ਇਹ ਜੀ ਮੈਂ ਤਾਂ ਉੱਥੇ ਸੀਗਾ ਨਹੀਂ ਉਸ ਟਾਈਮ, ਮੈਂ ਤਾਂ ਜਲੰਧਰ ਤੋਂ ਬਿਲੋਂਗ ਕਰਦਾ ਜੀ, ਅਤੇ ਜਿੰਨਾ ਕੁ ਸੁਣਨ 'ਚ ਆਇਆ ਜੀ, ਇੰਨਾ ਪਤਾ ਲੱਗਿਆ ਵੀ ਐਕਸੀਡੈਂਟ ਹੋਇਆ ਸੀਗਾ ਉਹਨਾਂ ਦਾ ਜੀ, ਬਸ ਇੰਨੀ ਗੱਲ ਪਤਾ ਮੈਨੂੰ।
ਹੂੰ। ਹੂੰ।
ਹਾਂਜੀ।